ਤਾਂ ਜਿਹੜਾ ਕੋਈ ਭੁੱਖਾ ਆ ਕੇ ਬੇਨਤੀ ਕਰਦਾ ਹੈ ਕੋਈ ਇਸ ਮੁਲਕ ਦਾ ਸਤਾਇਆ ਹੋਇਆ ਹਾਕਮਾਂ ਦਾ, ਤੇ ਉਹਨੂੰ ਬੰਦਾ ਸਿੰਘ ਬਹਾਦਰ ਸ਼ਰਨ ਦਿੰਦੇ ਨੇ ਤੇ ਉਹਦੀ ਮਦਦ ਕਰਦੇ ਨੇ।
ਫਗਵਾੜੇ ਵਾਲੇ ਮਿਲੇ ਸੋ ਆਈ, ਉਨਕੋ ਦੀਨੀ ਮੁਲਕ ਉਗਰਾਹੀ।
ਇਹ ਫਗਵਾੜੇ ਸ਼ਹਿਰ ਵਾਲੇ ਜਿਹੜੇ ਲੋਕ ਸਨ, ਹਾਕਮ ਠਾਕੁਰ, ਉਹ ਵੀ ਆ ਕੇ ਮਿਲਦੇ ਹਨ ਬੰਦਾ ਸਿੰਘ ਬਹਾਦਰ ਨੂੰ ਇਕੱਠੇ ਹੋ ਕੇ ਵੀ ਸਾਨੂੰ ਵੀ ਆਪਣੀ ਸ਼ਰਨ ਵਿੱਚ ਰੱਖ ਲਓ, ਜੋ ਤੁਹਾਡਾ ਹੁਕਮ ਹੋਵੇਗਾ ਉਹਦੀ ਅਸੀਂ ਪਾਲਣਾ ਕਰਾਂਗੇ, ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਆਖੋਗੇ ਉਸੇ ਤਰ੍ਹਾਂ ਅਸੀਂ ਕਰਾਂਗੇ, ਤੁਸੀਂ ਸਾਡੇ ਬਾਦਸ਼ਾਹ ਬਾਦਸ਼ਾਹ ਹੋ ਤੇ ਅਸੀਂ ਤੁਹਾਡੀ ਰਈਅਤ ਹਾਂ ਤੇ ਅਸੀਂ ਤੁਹਾਡੀ ਸ਼ਰਨ ਆਏ ਹਾਂ।
ਔਰ ਮੁਲਕ ਕੇ ਆਏ ਮਿਲੇ ਪੈਂਚ, ਦਿਓ ਦਿਲਾਸੋ ਲਿਓ ਪੈਸੇ ਖੈਂਚ।
ਉਨਕੋ ਦੀਨੋ ਮੁਲਕ ਉਗਰਾਹੀ, ਬੰਦਾ ਬਹਾਦਰ ਨੂੰ ਜਿਹੜਾ ਆ ਮਿਲੇ ਚੰਗੇ ਚੰਗੇ ਆਦਮੀ, ਉਹਨਾਂ ਨੂੰ ਹੁਕਮ ਲਾ ਦਿੱਤਾ ਹੈ ਕਿ ਤੁਸੀਂ ਹੀ ਕਰਨੀ ਹੈ ਸਾਰੀ ਉਗਰਾਹੀ, ਤੇ ਉਗਰਾਹੀ ਕਰਕੇ ਸਾਰਾ ਧਨ ਹੈ ਜਿਹੜਾ ਉਹ ਸਾਡੇ ਖਜ਼ਾਨੇ ਵਿੱਚ ਪਾਉਣਾ ਹੈ। ਤਾਂ ਆਖਦੇ ਨੇ ਔਰ ਮੁਲਕ ਕੇ ਆਏ ਮਿਲੇ ਪੈਂਚ, ਹੋਰ ਮੁਲਕ ਦੇ ਜਿਹੜੇ ਦੁਆਬੇ ਦੇ ਨਾਲ ਦਿਹਾੜ ਮਾਝਾ ਆਦਿਕ ਜਿਹੜੇ ਸਨ, ਉਹਨਾਂ ਦੇ ਚੌਧਰੀ ਹਾਕਮ ਆ ਕੇ ਬੰਦੇ ਬਹਾਦਰ ਨੂੰ ਮਿਲਦੇ ਨੇ। ਦਿਓ ਦਲਾਸੋ ਲਿਓ ਪੈਸੇ ਖੈਂਚ, ਉਹਨਾਂ ਨੂੰ ਦਿਲਾਸਾ ਦਿੱਤਾ, ਹੌਸਲਾ ਦਿੱਤਾ ਕਿ ਕੋਈ ਨਹੀਂ, ਮੈਂ ਤੁਹਾਡੇ ਨਾਲ ਹਾਂ, ਕੋਈ ਧੱਕਾ ਨਹੀਂ ਹੋਣ ਦਿਆਂਗਾ ਤੁਹਾਡੇ ਨਾਲ, ਅੱਜ ਤੋਂ ਤੁਹਾਡੇ ਤੇ ਜ਼ਬਰਦਸਤੀ ਨਹੀਂ ਕਰਾਂਗੇ, ਅਤੇ ਪੈਸਾ ਜੋ ਹੈ ਤੁਸੀਂ ਸ਼ਾਹੀ ਖਜ਼ਾਨੇ ਵਿੱਚ ਭੇਜਦੇ ਹੋ ਉਹ ਮੇਰੇ ਖਜ਼ਾਨੇ ਵਿੱਚ ਪਾਓ। ਇਉਂ ਦਿਲਾਸਾ ਦੇ ਕੇ ਪੈਸਾ ਖਿੱਚ ਲਿਆ ਹੈ।
ਹਿੰਦੂਆਂ ਨੇ ਤੋ ਬੜ ਸੁਖ ਪਾਇਓ, ਮੁਸਲਮਾਨ ਨੇ ਵਕਤ ਕਟਾਇਓ।
ਹਿੰਦੂਆਂ ਨੇ ਤਾਂ ਬੜਾ ਸੁੱਖ ਪਾਇਆ ਹੈ, ਕਿਉਂਕਿ ਬੰਦਾ ਸਿੰਘ ਬਹਾਦਰ ਦੀ ਬੰਦਾ ਸਿੰਘ ਬਹਾਦਰ ਰੱਖਿਆ ਕਰਦਾ ਹੈ, ਹਰ ਤਰ੍ਹਾਂ ਨਾਲ ਮਦਦ ਕਰਦਾ ਹੈ। ਜ਼ਾਲਮ ਤੁਰਕ ਹਿੰਦੂਆਂ ਤੇ ਦਬਦਬਾ ਰੱਖਦੇ ਸਨ ਤੇ ਈਨ ਮਨਾਉਂਦੇ ਸਨ। ਹੁਣ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਕੋਈ ਵੀ ਇਹਨਾਂ ਨੂੰ ਤੰਗ ਕਰ ਸਕੇ।
ਹਿੰਦੂਆਂ ਨੂੰ ਲੇਵੈ ਵੀ ਜਾਵੈ, ਹੋਏ ਰਈਅਤ ਸੋ ਮੁਲਕ ਬਸਾਵੈ।
ਮੁਸਲਮਾਨ ਕੇ ਮੁਸਲਮਾਨ ਨੇ ਵਕਤ ਕਟਾਇਓ, ਮੁਸਲਮਾਨ ਹੁਣ ਵਕਤ ਕੱਟਦੇ ਹਨ, ਦਿਨ ਕੱਟੀ ਕਰਦੇ ਹਨ, ਮਤ ਸਾਥੋਂ ਕੋਈ ਐਸੀ ਗੱਲ ਹੋ ਜਾਏ ਜੋ ਬੰਦਾ ਸਿੰਘ ਬਹਾਦਰ ਸਾਡਾ ਘਾਣ ਕਰ ਦੇਵੇ, ਤੇ ਇਉਂ ਉਹ ਟਾਈਮ ਪਾਸ ਕਰਨ ਲੱਗੇ। ਹਿੰਦੂਆਂ ਨੂੰ ਉਹ ਲੇਵੈ ਪੀ ਜਾਵੇ, ਹਿੰਦੂਆਂ ਨੂੰ ਬੰਦਾ ਆਪਣੇ ਸਾਥ ਰੱਖਦਾ ਹੈ ਤੇ ਪੈਸੇ ਵੀ ਲੈ ਲੈਂਦਾ ਹੈ। ਹੋਏ ਰਈਅਤ ਸੋ ਮੁਲਕ ਵਸਾਵੈ, ਜਿਹੜਾ ਕੋਈ ਹਾਕਮ ਆ ਕੇ ਬੰਦੇ ਬਹਾਦਰ ਦੀ ਪਰਜਾ ਬਣ ਜਾਂਦਾ ਹੈ, ਉਸ ਨੂੰ ਉਹਨੇ ਉਹਦੇ ਉੱਤੇ ਸਖਤੀ ਨਹੀਂ ਕੀਤੀ ਤੇ ਉਹਨੂੰ ਆਪਣੇ ਨਾਲ ਵਸਾ ਲਿਆ ਹੈ।
ਦੋਇਰਾ ਪਾਣੀਪਤ ਹਿਸਾਰ ਲਓ, ਆਓ ਮਾਝੇ ਪੱਟੀ ਤਾਹੇ।
ਪਾਣੀਪਤ ਕਰਨਾਲ ਤੋਂ ਲੈ ਕੇ ਹਿਸਾਰ ਤੱਕ ਦਾ ਜਿਹੜਾ ਚੌੜਾ ਪਹਿਲਾ ਏਰੀਆ ਉਤਲੀ ਸੜਕ ਹੈ, ਇਹ ਸਾਰਾ ਦੱਬ ਵਾਲੀ, ਇਹ ਜਿੰਨੀ ਸੜਕ ਹੈ ਸਾਰਾ ਕੁਝ ਸਰਸੇ ਤੱਕ, ਇਹ ਸਾਰਾ ਇਲਾਕਾ ਬੰਦਾ ਸਿੰਘ ਬਹਾਦਰ ਦੇ ਦਬਦਬੇ ਵਿੱਚ ਆ ਗਿਆ ਹੈ।
ਭਾਵ ਕਿ ਇਹ ਸਾਰਾ ਇਲਾਕਾ ਪਹਿਲਾਂ ਮੱਲਿਆ ਹੈ, ਮਾਝੇ ਤੱਕ ਤੇ ਪੱਟੀ ਦਾ ਇਹ ਇਲਾਕਾ ਜਿਹੜਾ ਵਸਦਾ ਸੀ, ਇਹ ਸਾਰੇ ਮੁਲਕ ਉੱਤੇ ਅੱਜ ਬੰਦਾ ਸਿੰਘ ਬਹਾਦਰ ਦੀ ਜਿਹੜਾ ਉਹ ਦਬਦਬਾ ਬਣ ਚੁੱਕਿਆ ਹੈ, ਇਹਨੇ ਹਕੂਮਤ ਕਰ ਲਈ ਹੈ।
ਨਿਵਾਜ ਨਗਾਰਾ ਤੁਰਕ ਕੋ, ਔ ਬਾਂਗ ਦੇਵੈ ਕਹੂੰ ਨਾਹੇ।
ਅੱਗੇ ਵਾਸਤੇ ਨਾ ਕੋਈ ਨਗਾਰਾ ਵੱਜ ਸਕਦਾ ਹੈ, ਨਾ ਕੋਈ ਨਮਾਜ਼ ਪੜ੍ਹ ਸਕਦਾ ਹੈ। ਨਗਾਰੇ ਵਾਲਾ ਆਕੀ ਸਮਝਿਆ ਜਾਂਦਾ ਸੀ, ਕੋਈ ਉੱਚੀ ਨਮਾਜ਼ ਨਹੀਂ ਦੇ ਸਕਦਾ।
ਚੌਪੇ ਸਠਾਲ ਬਤਾਲ ਵਾਲੇ ਸਿੰਘ ਬੱਲ, ਪਠਾਣਨ ਬਤਨ ਲਿਆ ਸਭ ਮੱਲ।
ਆਖਦੇ ਨੇ ਇਹ ਬਾਬੇ ਬਕਾਲੇ ਦੇ ਬੱਲ ਗੋਤ ਦੇ ਜਿਹੜੇ ਜੱਟ ਨੇ ਇੱਥੇ, ਇਹ ਬਤਾਲਾ ਤੇ ਸਠਾਲਾ ਬਾਬੇ ਬਕਾਲੇ ਦੇ ਕੋਲ ਜਿਹੜੇ ਲੱਗਦੇ ਨੇ, ਇਹ ਪਠਾਨ ਕੋਲ ਆਏ ਸਨ, ਸਠਾਲੇ ਤੇ ਬਤਾਲੇ ਪਿੰਡ ਵੱਲ ਦੇ। ਤੇ ਇਹ ਜੋ ਸਿੰਘ ਸਨ, ਪਠਾਣਨ ਵਤਨ ਲਿਆ ਸਭ ਮੱਲ, ਇਸ ਪਠਾਣਾ ਨੇ, ਪਠਾਣਾ ਦੇ ਮੁਲਕ ਤੇ ਬੰਦੇ ਬਹਾਦਰ ਨੇ ਸਿੰਘਾਂ ਦਾ ਕਬਜ਼ਾ ਕਰਵਾ ਦਿੱਤਾ ਹੈ।
ਦੂਣ ਜਸਵਾਲੀ ਚੜ ਮੱਲ ਲਈ, ਪੜੈਲ ਬਸੋਲੀ ਸਭ ਰਈਅਤ ਕਈ।
ਫਿਰ ਇੱਥੋਂ ਚੱਲ ਕੇ ਪਹਾੜ ਦਾ ਮੂੰਹ ਕਰ ਲਿਆ ਹੈ ਤੇ ਜਸ ਵਾਲੀ ਤੇ ਇੱਥੋਂ ਹੇਠਾਂ ਅਨੰਦਪੁਰ ਸਾਹਿਬ ਦਾ ਜਿਹੜਾ ਪਹਾੜ ਆਉਂਦਾ ਏ, ਇਹ ਸਾਰਾ ਇਲਾਕਾ ਜਿਹੜਾ ਬੰਦਾ ਸਿੰਘ ਬਹਾਦਰ ਨੇ ਮੱਲਿਆ ਹੈ। ਪੜੌਲ ਬਸੋਲੀ ਸਭ ਰਈਅਤ ਕਈ, ਕਹਿੰਦੇ ਪੜੌਲ ਤੇ ਬਸੋਲੀ ਆਦਿਕ ਇਹ ਜਿਹੜੇ ਕਸਬੇ ਨੇ ਪਹਾੜ ਦੇ ਨਾਲ, ਇਹ ਸਾਰਿਆਂ ਨੂੰ ਮੱਲ ਕੇ ਇਹਨਾਂ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਮਿਲਾਇਆ ਹੈ ਤੇ ਖਾਲਸੇ ਨੇ ਇਹਦੇ ਉੱਤੇ ਕਬਜ਼ਾ ਕਰ ਲਿਆ ਹੈ।
ਪਾਤਸ਼ਾਹ ਉਗਰਾਹੀ ਦੇਈ ਹਟਾਏ, ਉਨ ਸਿਰ ਆਪਣੇ ਲਈ ਠਹਿਰਾਏ।
ਬੰਦਾ ਸਿੰਘ ਬਹਾਦਰ ਨੇ ਇਹ ਹੁਕਮ ਕੀਤਾ ਵੀ ਅੱਜ ਤੋਂ ਪਹਿਲਾਂ ਜਿਹੜਾ ਤੁਹਾਡੀ ਉਗਰਾਹੀ ਜਾਂਦੀ ਸੀ, ਜਿਹੜਾ ਮਾਮਲਾ ਜਾਂਦਾ ਸੀ ਉਹ ਦਿੱਲੀ ਸ਼ਾਹੀ ਖਜ਼ਾਨੇ ਵਿੱਚ ਜਾਂਦਾ ਸੀ, ਅੱਜ ਤੋਂ ਬਾਅਦ ਕੋਈ ਰੁਪਈਆ ਜਿਹੜਾ ਤੁਹਾਡਾ ਏ ਉਹ ਸ਼ਾਹੀ ਖਜ਼ਾਨੇ ਵਿੱਚ ਨਹੀਂ ਜਾਵੇਗਾ। ਉਨ ਸਿਰ ਆਪਣੀ ਲਈ ਠਹਿਰਾਏ ਤੇ ਬਾਦਸ਼ਾਹੀ ਉਗਰਾਹੀ ਬੰਦ ਕਰਕੇ ਇਹਨੇ ਆਪਣੀ ਉਗਰਾਹੀ ਜਿਹੜੀ ਉਹ ਠੋਕ ਦਿੱਤੀ ਹੈ।
ਆਏ ਮਿਲੈ ਤਿਸ ਰਈਅਤ ਹੋਏ, ਛੱਡਿਓ ਨ ਆਕੀ ਖਾਲਸੇ ਕੋਏ।
ਜਿਹੜਾ ਕੋਈ ਨਜ਼ਰਾਨਾ ਲੈ ਕੇ ਆ ਮਿਲ ਪੈਂਦਾ ਹੈ ਉਹ ਖਾਲਸੇ ਦੀ ਰੀਅਤ ਪ੍ਰਜਾ ਹੋ ਜਾਂਦਾ ਹੈ, ਖਾਲਸਾ ਉਸ ਨੂੰ ਆਪਣਾ ਸਮਝ ਲੈਂਦਾ ਹੈ। ਛੱਡਿਓ ਨਾ ਆਕੀ ਖਾਲਸਾ ਕੋਈ, ਤੇ ਖਾਲਸੇ ਪੰਥ ਦਾ ਐਸਾ ਦਬਦਬਾ ਬਣਿਆ ਹੈ ਕਿ ਖਾਲਸੇ ਪੰਥ ਨੇ ਕੋਈ ਵੀ ਆਕੀ ਜਿਹੜਾ ਉਹ ਨਹੀਂ ਰਹਿਣ ਨਹੀਂ ਦਿੱਤਾ, ਛੱਡਿਆ ਨਹੀਂ ਹੈ। ਬਲ ਤਾਂ ਖਾਲਸੇ ਦਾ ਹੈ, ਪ੍ਰਤਾਪ ਤਾਂ ਸਾਰਾ ਖਾਲਸੇ ਦਾ ਹੈ।
ਦੋਹਰਾ ਤੁਰਕ ਜਵੇ ਨਿਰਮਲ ਲਖੇ, ਪੰਜਾਬ ਨਾ ਪੈਸਾ ਦੇ।
ਹੁਣ ਜਦੋਂ ਦੇਖਿਆ ਵੀ ਤੁਰਕਾਂ ਦਾ ਵੀ ਤੁਰਕਾਂ ਦੀ ਜਿਹੜੀ ਸ਼ਕਤੀ ਹੈ ਉਹ ਘਟ ਰਹੀ ਹੈ ਦਿਨੋਂ ਦਿਨ। ਤੁਰਕ ਸੋਚ ਰਹੇ ਨੇ ਕਿ ਪਹਿਲਾਂ ਪੰਜਾਬ ਦੇ ਵਿੱਚੋਂ ਬੜਾ ਮਾਮਲਾ ਆਉਂਦਾ ਸੀ, ਉਗਰਾਹੀ ਹੁੰਦੀ ਸੀ, ਹੁਣ ਕੋਈ ਪੈਸਾ ਨਹੀਂ ਦੇ ਰਿਹਾ।
ਕਸ਼ਮੀਰ ਬਹਾਵਲ ਭੱਖਰ ਲੁੱਟੀ, ਕਿਛ ਹੱਥ ਚੁਕਾਵੋ ਲੇ।
ਬੰਦੇ ਬਹਾਦਰ ਨੇ ਪੰਜਾਬ ਦਾ ਬੰਦੋਬਸਤ ਕਰ ਲਿਆ ਹੈ। ਹੁਣ ਇੱਧਰ ਪਸੌਰ ਦੇ ਇਲਾਕੇ ਵੱਲ ਨੂੰ ਹੋਇਆ, ਜਿੱਥੇ ਭੱਖਰ, ਸੱਖਰ ਆਦਿਕ ਤੇ ਬਹਾਵਲਪੁਰ, ਕਸੂਰ ਦੇ ਨਾਲ ਲੱਗਦੇ ਹੋਏ ਜਿੰਨੇ ਵੀ ਇਲਾਕੇ ਨੇ, ਮੁਲਤਾਨ ਦਾ ਏਰੀਆ ਸਭ ਲੁੱਟਿਆ ਹੈ ਬੰਦੇ ਬਹਾਦਰ ਨੇ ਜਾ ਕੇ, ਸਭ ਹਾਕਮਾਂ ਨੂੰ ਸੋਧਿਆ ਹੈ। ਤਾਂ ਆਖਦੇ ਨੇ ਇੱਥੋਂ ਜਾ ਕੇ ਫਿਰ ਕਸ਼ਮੀਰ ਤੱਕ ਦਾ ਜਿਹੜਾ ਇਲਾਕਾ ਹੈ, ਇੱਥੋਂ ਤੱਕ ਖਾਲਸੇ ਦਾ ਜਿਹੜਾ ਉਹ ਬੋਲਬਾਲਾ ਹੋਇਆ ਹੈ।
ਚੌਪਈ ਬੰਦੇ ਗਰਦੀ ਭਰੀ ਪੰਜਾਬ, ਧਾਕ ਭਰੀ ਬਾਈ ਸੂਬੇ ਤਾਕ।
ਬੰਦਾ ਬਹਾਦਰ ਸਾਰੇ ਪੰਜਾਬ ਦੇ ਵਿੱਚ ਇਹਦਾ ਦਬਦਬਾ ਬਣ ਗਿਆ ਹੈ। ਧਾਕ ਪਈ ਬਾਈ ਸੂਬੇ ਤਾਕ, ਹਿੰਦੁਸਤਾਨ ਦੇ ਜਿਹੜੇ ਸਾਰੇ ਬਾਈ ਸੂਬੇ ਨੇ ਉਹ ਸਭ ਦੇ ਅੰਦਰ ਬੰਦਾ ਸਿੰਘ ਬਹਾਦਰ ਦੀ ਧਾਕ ਪੈ ਗਈ ਹੈ ਤੇ ਉਹ ਥਰ ਥਰ ਕੰਬ ਰਹੇ ਨੇ।
ਮਦ ਕਾਬਲੈ ਸੋਚਾਂ ਕਰੈ, ਮਤ ਹਮ ਪਰ ਬੰਦਾ ਆਏ ਪਰੇ।
ਕਾਬਲ ਵਿੱਚ ਸੋਚਾਂ ਪੈ ਗਈਆਂ, ਕਾਬਲ ਕੰਧਾਰ ਤੱਕ ਦਾ ਜਿਹੜਾ ਹਕੂਮਤ ਕਰਨ ਵਾਲੇ ਸੋਚਣ ਲੱਗ ਪਏ ਨੇ ਕਿ ਬੰਦੇ ਦਾ ਮੁਕਾਬਲਾ ਕਰਨ ਵਾਸਤੇ ਆਪਸ ਵਿੱਚ ਵਿਚਾਰ ਵਟਾਂਦਰੇ ਕਰਨ ਲੱਗ ਪਏ ਨੇ ਤੇ ਚਿੰਤਾ ਵਿੱਚ ਡੁੱਬੇ ਹੋਏ ਨੇ ਤੇ ਕਾਬਲ ਵਾਲਿਆਂ ਨੂੰ ਵੀ ਫਿਕਰ ਪੈ ਗਈ ਹੈ।
ਦੋਹਰਾ ਬੰਦਾ ਦੁਆਬੇ ਮੱਲਿਓ, ਸਭ ਮਿਲੇ ਪੰਜਾਬੀ ਆਏ।
ਆਖਦੇ ਨੇ ਮਤ ਹਮ ਪਰ ਬੰਦਾ ਆਏ ਪਰੇ, ਇਹ ਜਿਹੜੇ ਮੁਲਤਾਨ ਤੱਕ ਦੇ ਜਿਹੜੇ ਕਾਬਲ ਤੱਕ ਦੇ ਜਿਹੜੇ ਉੱਥੋਂ ਦੇ ਲੋਕ ਨੇ, ਹਾਕਮ ਨੇ, ਇਹ ਸੋਚਦੇ ਨੇ ਮਤਾ ਕਿਤੇ ਬੰਦਾ ਬਹਾਦਰ ਇੱਧਰ ਨੂੰ ਛਾਪੇ ਮਾਰਨ ਆ ਜਾਵੇ, ਅਸੀਂ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਡਰ ਰਹੇ ਨੇ ਕਾਬਲ ਵਾਲੇ ਵੀ। ਬੰਦਾ ਦੁਆਬਿਓ ਮੱਲਿਓ ਸਭ ਮਿਲੇ ਪੰਜਾਬੀ ਆਏ। ਜਦੋਂ ਬੰਦਾ ਬਹਾਦਰ ਨੇ ਦੁਆਬਾ ਮੱਲ ਲਿਆ ਸਾਰਾ, ਤਾਂ ਸਾਰੇ ਪੰਜਾਬ ਦੇ ਵਸਨੀਕ ਹਾਕਮ ਠਾਕੁਰ ਆ ਕੇ ਬੰਦਾ ਸਿੰਘ ਬਹਾਦਰ ਨੂੰ ਮਿਲਦੇ ਨੇ।
ਆਪ ਨਾ ਆਇਓ ਜੋ ਕੋ, ਉਨ ਦੀਨੇ ਵਕੀਲ ਕਲਾਏ।
ਜੇ ਕੋਈ ਹਾਕਮ ਆਪ ਨਹੀਂ ਆ ਸਕਿਆ ਤਾਂ ਉਸਨੇ ਆਪਣਾ ਵਕੀਲ ਵਜ਼ੀਰ ਭੇਜਿਆ ਹੈ ਕਿ ਜਾ ਜਾ ਕੇ ਬੰਦਾ ਬਹਾਦਰ ਦੇ ਨਾਲ ਗੱਲ ਕਰਕੇ ਆਓ, ਅਸੀਂ ਤੁਹਾਡੀ ਰਈਅਤ ਹਾਂ, ਸਾਨੂੰ ਆਪਣੀ ਪ੍ਰਜਾ ਬਣਾ ਲਓ, ਮਾਮਲਾ ਲੈ ਲਓ ਸਾਡੇ ਕੋਲੋਂ। ਤੇ ਉਹ ਸਾਰੇ ਆ ਕੇ ਜਿਹੜੇ ਉਹ ਗੱਲਾਂ ਕਰਦੇ ਨੇ।
ਚੌਪਈ ਗੱਡ ਖਾਲਸੇ ਝੰਡੇ ਝੁਲਾਏ, ਤੁਰਕਨ ਕੇ ਸੋ ਪਟ ਗਿਰਾਏ।
ਖਾਲਸਾ ਪੰਥ ਨੇ ਸਾਰੇ ਪੰਜਾਬ ਵਿੱਚ ਆਪਣੇ ਨਿਸ਼ਾਨ ਜਿਹੜੇ ਨਿਸ਼ਾਨ ਸਾਹਿਬ ਨੇ ਉਹ ਝੁਲਾ ਦਿੱਤੇ ਨੇ, ਚੰਗੇ ਉੱਚੇ ਨਿਸ਼ਾਨ ਸਾਹਿਬ ਝੁੱਲ ਰਹੇ ਨੇ। ਤੁਰਕਨ ਕੇਸੋ ਪੱਟ ਗਿਰਾਏ, ਜਿੱਥੇ ਤੁਰਕਾਂ ਦੇ ਕਿਲੇ ਸੀ, ਕੋਟ ਸੀ, ਜਿਨ੍ਹਾਂ ਦੇ ਝੰਡੇ ਲੱਗੇ ਹੋਏ ਸੀ, ਉਹ ਖਾਲਸੇ ਨੇ ਸਾਰੇ ਪੱਟ ਦਿੱਤੇ ਨੇ, ਤੋੜ ਦਿੱਤੇ ਨੇ, ਕਿਲੇ ਢਾਹ ਦਿੱਤੇ ਨੇ ਤੇ ਅੱਜ ਉੱਥੇ ਖਾਲਸੇ ਦਾ ਨਿਸ਼ਾਨ ਝੁੱਲ ਰਿਹਾ ਹੈ।
ਸਰਹੰਦ ਨਵਾਬੀ ਬਾਜ ਸਿੰਘ ਭਈ, ਦੁਆਬੇ ਕੀ ਉਸ ਦੂਜੈ ਤਈ।
ਆਖਦੇ ਨੇ ਸਰਹੰਦ ਨਵਾਬੀ ਬਾਜ ਸਿੰਘ ਭਈ, ਬਾਜ ਸਿੰਘ ਜਿਹੜੇ ਬਹੁਤ ਲੰਮੇ ਸਮੇਂ ਤੋਂ ਇਹ ਪਰਿਵਾਰ ਗੁਰੂ ਘਰ ਦੇ ਨਾਲ।